ਆਪਣੇ ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਾ ਜਿਹੜਾ ਤਸਕਰੀ ਕਰਦੇ ਨੇ ਇਹਨਾਂ ਦੇ ਖਿਲਾਫ ਜਿਹੜੀ ਇੱਕ ਸਪੈਸ਼ਲ ਮੁਹੀਬਦੀ ਗਈ ਹੈ ਜਿਹਦੇ ਤਹਿਤ ਠਾਣਾ ਧਾਰੀਵਾਲ ਚ ਜਦੋਂ ਕਿ ਅਸੀਂ ਇੱਕ ਦਿਨ ਤੋਂ ਆਪਣੇ ਸ਼ੁਰੂ ਕੀਤਾ ਉਸ ਦਿਨ ਸੱਚ ਪਟੀਸ਼ਨ ਕੀਤਾ ਸੀ ਉਸ ਦਿਨ ਵੀ ਜਿਹੜੇ ਸੀਗੇ ਇੱਕ ਜਸਵੀਰ ਸਿੰਘ ਤੇ ਇੱਕ ਪ੍ਰੀਮ ਸੀ ਦੋ ਸੀਗੇ ਇਹਨਾਂ ਜਸਵੀਰ ਤੇ ਪਹਿਲਾਂ ਕਰੀਬ 6-7 ਪਰਚੇ ਨੇ ਤੇ ਜਿਹੜਾ ਦੂਜਾ ਪ੍ਰੀਮ ਹੈ ਉੱਤੇ 10 ਪਰਚੇ ਸੀਗੇ ਐਨਡੀਪੀਐਸ ਦੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹਨਾਂ ਦੇ ਖਿਲਾਫ ਰਿਫਰਡੈਂਟ ਕੀਤੀ ਸੀ ਉਸ ਤੋਂ ਬਾਅਦ 6 ਤਰੀਕ ਨੂੰ ਅਸੀਂ ਇੱਕ ਸਾਡਾ ਐਨਡੀਪੀਐਸ ਦਾ ਬੜਾ ਪੁਰਾਣਾ ਪੀਓ ਸੀਗਾ ਉਹਨੂੰ ਅਰੈਸਟ ਕੀਤਾ ਗਿਆ ਤੇ ਕੱਲ ਜਿਹੜਾ ਵਾ ਸਾਡੇ ਇੱਥੇ ਲੰਬੜ ਇੱਕ ਹੈਗਾ ਸਲਾਮਤ ਕਮਸੀ ਇਹਦਾ ਲੰਬੜ ਹੈ ਉਹਦੇ ਖਿਲਾਫ ਕਰੀਬ 15 ਮੁਕਦਮੇ ਦਰਜ ਨੇ ਉਹਨੂੰ ਅਸੀਂ ਐਨਡੀਪੀਐਸ ਤੇ ਅਰੈਸਟ ਕੀਤਾ ਉਹਦੇ ਕੋਲ ਕੱਲ 5 ਗ੍ਰਾਮ ਹੀ ਰਣ ਬਰਾਮਦ ਹੋਈ ਹੈ ਬਾਕੀ ਸਾਡੀ ਚੱਲ ਰਹੀ ਹੈ ਪੁੱਛ ਕਿ ਸੀ ਕਿੱਥੋਂ ਨਹੀਂ ਆਉਂਦਾ ਤੇ ਕਿੱਥੇ ਜਾ ਕੇ ਵੇਚਦਾ ਉਹਦੀ ਤਫਤੀਸ਼ ਜਾਰੀ ਹੈ ਉਹਨਾਂ ਦੀ ਜੋ ਪੁਸ਼ਕੀਸ਼ ਆ ਸੀ ਉਹਦੇ ਉਹਦੇ ਜਿਹੜੀ ਉਹਦੇ ਤਹਿਤ ਜਿਹੜੀ ਵੀ ਅਗਲੀ ਹੈਗੀ ਹੈ ਸਾਡੀ ਕਾਰ ਵੀ ਚੱਲ ਰਹੀ ਹੈ ਸਪੈਸ਼ਲ ਡ੍ਰਾਈ ਜਿਹੜੀ ਆ ਇਹ ਜਾਰੀ ਰਹੇਗੀ ਜੀ ਇਹ ਮਤਲਬ ਹੋਰ ਵੀ ਜਿਹੜੀ ਆ ਗਾਂ ਤੇਜ਼ੀ ਲਿਆਂਦੀ ਜਾਏਗੀ ਤੇ ਸਾਡੀ ਮਤਲਬ ਪੂਰੀ ਕੋਸ਼ਿਸ਼ ਹੈ ਜੀ ਕਿ ਜਿਹੜੇ ਵੀ ਨਸ਼ਾ ਤਸਕਰ ਨੇ ਇਹਨਾਂ ਨੂੰ ਮਤਲਬ ਹੱਥ ਪਾਈ ਜਾਵੇ ਇਹਨਾਂ ਦੇ ਖਿਲਾਫ ਜੋ ਸਖਤ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ ਆਪਣੇ ਸੰਜੀਤ ਤਲਵਾਰ ਆ ਜੀ ਇਹਨੇ ਆਪਣਾ 14 ਲੱਖ ਰੁਪਏ ਦੀ ਠੱਗੀ ਮਾਰੀ ਸੀ ਤੇ ਇਹਨੂੰ ਇਹ ਵੀ ਸਾਡੇ ਕਾਫੀ ਦੇਰ ਤੋਂ ਬਚਿਆ ਚਲੇ ਆ ਰਹੇ ਪਰਸੇ ਗ੍ਰਿਫਟੋ ਇਹਨੂੰ ਅਸੀਂ ਇਹਦਾ ਗ੍ਰਿਫਤਾਰ ਕੀਤਾ ਮੋਗੇ ਤੋਂ ਗ੍ਰਿਫਤਾਰ ਕਰਕੇ